ਸਾਨੂੰ ਇਸ ਮਜਬੂਰ ਕਰਤਾ ਵਿਰੋਧ ਕਰਨ ਲਈ, ਕਿਉਂਕਿ ਜਿੱਡੀ ਵੱਡੀ ਵਾਅਦਾ ਖਿਲਾਫ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ, ਸਾਨੂੰ ਸਾਡੇ ਮੁਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ, ਪਰ ਇੱਕ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ। ਇਸ ਕਰਕੇ ਇਹਨਾਂ ਦੇ ਨੁਮਾਇੰਦੇ ਜਿੰਨੇ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ। ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਜਦੋਂ ਅਸੀਂ ਦਿੱਲੀ ਜਾਂਦੇ ਸੀ, ਸਾਡੇ ਮੂਹਰੇ ਕਿੱਲ ਕਿਉਂ ਗੱਡ ਤੇ? ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ? ਇਹ ਸਾਰੀਆਂ ਮੰਗਾਂ ਅਸੀਂ ਪੁੱਛਣੀਆਂ ਚਾਹੁੰਦੇ ਸਾਰੀਆਂ ਗੱਲਾਂ। ਐਮਐਸਪੀ ਗਰੰਟੀ ਕਾਨੂੰਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ? ਸਵਾਮੀਨਾਥਨ ਦੀ ਰਿਪੋਰਟ ਅੱਜ ਤੱਕ ਕਿਉਂ ਨਹੀਂ ਲਾਗੂ ਹੋਈ? ਅੱਜ ਵੀ ਸਰਕਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਕਹਿੰਦੀ ਸੀ ਅਸੀਂ ਲਾਗੂ ਕਰਾਂਗੇ। ਜਦੋਂ ਇਲੈਕਸ਼ਨ ਆ ਜਾਂਦਾ, ਉਸੇ ਟਾਈਮ ਕਹਿੰਦੇ ਅਸੀਂ ਲਾਗੂ ਕਰਾਂਗੇ, ਪਰ ਜਦੋਂ ਸੱਤਾ ਦੇ ਵਿੱਚ ਆ ਜਾਂਦੀ ਆ, ਉਦੋਂ ਬਾਅਦ ਇਹ ਜਿਹੜੀ ਐਮਐਸਪੀ ਗਰੰਟੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ, ਮੰਡੀਆਂ ਖਤਮ ਕਰਨਾ ਚਾਹੁੰਦੀ ਆ, ਕਿਸਾਨਾਂ ਨੂੰ ਲਤਾੜਨਾ ਚਾਹੁੰਦੀ ਆ, ਕਿਸਾਨਾਂ ਨੂੰ ਜਿਹੜੀ ਕਿਸਾਨਾਂ ਦੀ ਕਿਰਤ ਆ, ਕਿਸਾਨਾਂ ਦੀਆਂ ਜ਼ਮੀਨਾਂ ਵੱਡੇ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ। ਸਾਡੇ ਆਮ ਲੋਕਾਂ ਦਾ ਜਿਹੜਾ ਜਨ ਜੀਵਨ ਆ, ਅਸੀਂ ਸੌਖੇ ਪਿੰਡਾਂ ਦੇ ਵਿੱਚ ਵਸਦੇ ਆ, ਸਾਨੂੰ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੀ ਆ, ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣਾ ਚਾਹੁੰਦੀ ਆ। ਇਹ ਮੋਦੀ ਹਕੂਮਤ ਦੀ ਜਿਹੜੀ ਅੰਦਰਲੀ ਨੀਤੀ ਆ। ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪਹੁੰਚਦਾ, ਉਹਦੇ ਨਾਲ ਅਸੀਂ ਸਵਾਲ ਪੁੱਛਣ ਲਈ ਇਕੱਠੇ ਹੁੰਦੇ ਆ, ਪਰ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਕਿ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਭਾਵੇਂ ਕੋਈ ਕਿਰਤ ਕਰਨ ਵਾਲਾ, ਪਰ ਪੰਜਾਬ ਦੇ ਲੋਕ ਵਿਕਾਊ ਨਹੀਂ ਹੈਗੇ, ਉਹਨਾਂ ਦਾ ਜ਼ਮੀਰ ਨਹੀਂ ਵਿਕਾਊ। ਉਹ ਲੜਨਾ ਜਾਣਦੇ ਆ, ਧੱਕੇ ਦੇ ਖਿਲਾਫ ਖੜਨਾ ਜਾਣਦੇ ਆ। ਇਸ ਕਰਕੇ ਅਸੀਂ ਕਹਿੰਦੇ ਲੋਕ ਏਕਤਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਾਡੇ ਪਿੰਡ ਦੇ ਵਿੱਚ ਆਇਆ, ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦੇ ਆ ਕਿ ਸਾਡੇ ਕੋਲੇ ਇੱਕ ਸਵਾਲਾਂ ਦੀ ਲਿਸਟ ਆ, ਸਾਡਾ ਅੰਦਰ ਭਰਿਆ ਪਿਆ ਸਵਾਲਾਂ ਨਾਲ, ਖੜ ਕੇ ਸਾਡੇ ਸਵਾਲਾਂ ਦੇ ਜਵਾਬ ਦੇਵੇ, ਅਸੀਂ ਇਹਦੇ ਨਾਲ ਖੜਨ ਨੂੰ ਤਿਆਰ ਆ। ਸਾਨੂੰ ਇਸ ਮਜਬੂਰ ਕਰਤਾ ਵਿਰੋਧ ਕਰਨ ਲਈ, ਕਿਉਂਕਿ ਜਿੱਡੀ ਵੱਡੀ ਵਾਅਦਾ ਖਿਲਾਫ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ, ਸਾਨੂੰ ਸਾਡੇ ਮੁਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ, ਪਰ ਇੱਕ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ। ਇਸ ਕਰਕੇ ਇਹਨਾਂ ਦੇ ਨੁਮਾਇੰਦੇ ਜਿੰਨੇ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ। ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਜਦੋਂ ਅਸੀਂ ਦਿੱਲੀ ਜਾਂਦੇ ਸੀ, ਸਾਡੇ ਮੂਹਰੇ ਕਿੱਲ ਕਿਉਂ ਗੱਡ ਤੇ? ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ?